ਸਰ, ਪ੍ਰੈਸ ਕਾਨਫਰੰਸ ਰੱਖੀ ਗਈ, ਕਿਸ ਸੰਬੰਧ 'ਚ ਅੱਜ?
ਸਰ, ਕਿਸ ਵਾਰ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਸਾਡੇ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ, ਇਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੀ ਤਰਨਤਾਰਨ ਦੀ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਅਭਿਆਨ ਸ਼ੁਰੂ ਕੀਤਾ ਹੈ, ਜਿਹਦੇ ਤਹਿਤ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਬਿਗ ਫਿਸ਼ ਨੇ, ਜਿਹੜੀ ਵੱਡੇ ਲੈਵਲ ਤੇ ਵੱਡੇ ਪੱਧਰ ਤੇ ਇਸ ਡਰੱਗ ਦਾ ਕੰਮ ਕਰਦੇ ਆ, ਉਹਨਾਂ ਨੂੰ ਫੜਿਆ ਜਾਵੇ ਤੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਧੱਕਿਆ ਜਾਵੇ, ਤਾਂ ਕਿ ਇਹ ਨਸ਼ੇ ਦਾ ਜਿਹੜਾ ਕੋਹੜ ਫੈਲਿਆ ਹੈ, ਇਸ ਤੇ ਠੱਲ ਪਵੇ। ਇਸੀ ਤਫਤੀਸ਼ ਦੌਰਾਨ ਸਾਨੂੰ ਇੱਕ ਸਾਡੀ ਸੀਆਈਏ ਦੀ ਟੀਮ ਨੂੰ ਸਾਡੇ ਐਸਪੀਡੀ ਅਜੇ ਰਾਜ ਜੀ, ਇਹਨਾਂ ਦੇ ਸੁਪਰਵਿਜ਼ਨ ਹੇਠ ਜਿਹੜੀ ਸੀਆਈਏ ਦੀ ਟੀਮ ਹੈ, ਉਹਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਜਿਹੜਾ ਸਮਗਲਰ ਹੈ ਰਸ਼ਪਾਲ ਸਿੰਘ, ਜਿਹੜਾ ਕਿ ਭਾਈ ਲੱਡੂ ਥਾਣਾ ਸਦਰ ਪੱਟੀ ਦਾ ਰਹਿਣ ਵਾਲਾ ਹੈ, ਇਹ ਪਿਛਲੇ ਕਾਫੀ ਅਰਸੇ ਤੋਂ ਇਹ ਨਸ਼ੇ ਦਾ ਕੰਮ ਕਰ ਰਿਹਾ ਹੈ ਤੇ ਬਾਰਡਰ ਤੋਂ ਸਮਾਨ ਚੁੱਕ ਕੇ ਗਾਂਹ ਦੂਜੇ ਇਲਾਕਿਆਂ 'ਚ ਵੀ ਸਪਲਾਈ ਕਰਨ ਦਾ ਕੰਮ ਕਰਦਾ ਹੈ। ਤੇ ਜਦੋਂ ਸੀਆਈਏ ਦੀ ਟੀਮ ਨੇ ਕੱਲ ਰਾਤ ਨੂੰ ਰੇਡ ਕੀਤੀ ਤੇ ਇਹਨੂੰ ਸਮੇਤ ਮੋਟਰਸਾਈਕਲ ਤੇ ਸਮਾਨ 5 ਕਿਲੋ ਹੈਰੋਇਨ ਕਾਬੂ ਕੀਤਾ ਗਿਆ ਤੇ ਉਸ ਤੋਂ ਬਾਅਦ ਐਫਆਈਆਰ ਰਜਿਸਟਰ ਕਰ ਇਹਦੇ ਖਿਲਾਫ ਐਫਆਈਆਰ ਰਜਿਸਟਰ ਕਰਕੇ ਬਣਦੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਗਈ। ਇਹਦੀ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਤਕਰੀਬਨ 5-6 ਮਹੀਨੇ ਤੋਂ ਐਕਟਿਵਲੀ ਇਨਵੋਲਵ ਸੀਗਾ ਨਸ਼ੇ ਦੇ ਕੰਮ ਦੇ ਵਿੱਚ ਤੇ ਕਾਫੀ ਵਾਰੀ ਜਿਹੜੀ ਨਸ਼ੇ ਦੀ ਖੇਪ ਹੈ, ਇਹ ਵੱਖ-ਵੱਖ ਪੁਆਇੰਟਾਂ ਤੋਂ ਬਾਰਡਰ ਦੇ, ਜਿਹੜੇ ਕਿ ਅਸੀਂ ਹੁਣ ਤਫਤੀਸ਼ ਦੌਰਾਨ ਆਇਡੈਂਟੀਫਾਈ ਕਰਾਂਗੇ, ਉੱਥੋਂ ਚੁੱਕ ਕੇ ਗਾਂਹ ਸਪਲਾਈ ਕਰਦਾ ਰਿਹਾ ਹੈ।
ਸਰ, ਕਿੰਨੇ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ?
ਫਿਲਹਾਲ ਜਿਹੜਾ ਕਿ ਇਹ ਰਸ਼ਪਾਲ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਸਾਨੂੰ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਹੋਰ ਵੀ ਨਾਮ ਸਾਹਮਣੇ ਆਏ ਆ, ਜਿਹੜੇ ਕਿ ਇਸ ਲੈਵਲ ਤੇ ਉਜਾਗਰ ਨਹੀਂ ਕੀਤੇ ਜਾ ਸਕਦੇ, ਤੇ ਉਹਨਾਂ ਦੇ ਖਿਲਾਫ ਵੀ ਬਣਦੀ ਜਿਹੜੀ ਕਾਰਵਾਈ ਹੈ, ਉਹਨਾਂ ਨੂੰ ਫੜ ਕੇ ਕੀਤੀ ਜਾਵੇਗੀ।
ਤਾਰੋ ਪਾਰ ਜਿਹੜੇ ਰਿਲੇਸ਼ਨ, ਕੁਝ ਫੋਨ 'ਚ ਕੋਈ ਐਕਟੀਵਿਟੀ ਸਰ, ਕੁਝ ਇਦਾਂ ਦਾ?
ਉਹ ਜੀ ਦੇਖੋ, ਤਫਤੀਸ਼ ਦਾ ਵਿਸ਼ਾ ਹੈ, ਅਸੀਂ ਖੰਗਾਲ ਰਹੇ ਹਾਂ। ਇਹ ਸਿੱਧੀ ਜੀ ਗੱਲ ਹੈ, ਜ਼ਾਹਿਰ ਜੀ ਗੱਲ ਹੈ ਕਿ ਬਈ ਇਹਨਾਂ ਦੇ ਪਾਕਿਸਤਾਨ ਦੇ ਸਮਗਲਰ, ਕਾਫੀ ਸਮਗਲਰਸ ਨਾਲ ਇਹਦੇ ਸੰਬੰਧ ਸੀਗੇ ਤੇ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਇਹ ਕਿਨ ਕਿਨ ਬੰਦਿਆਂ ਦੇ ਮਾਧਿਅਮ ਰਾਹੀਂ ਇਹ ਸਮਾਨ ਜਿਹੜਾ ਡਰੋਨ ਰਾਹੀਂ ਚੁੱਕਦਾ ਸੀਗਾ, ਕਿਵੇਂ ਚੁੱਕਦਾ ਸੀਗਾ, ਉਹ ਸਾਰਾ ਅਸੀਂ ਰਿਮਾਂਡ ਲੈ ਕੇ ਤਫਤੀਸ਼ ਦੌਰਾਨ ਵਿਚਾਰਾਂਗੇ ਤੇ ਇਸ ਕੇਸ ਨੂੰ ਮੁਕੰਮਲ ਐਂਡ ਤੇ ਲੈ ਕੇ ਜਾਵਾਂਗੇ।
ਸਰ, ਕੰਸਾਈਨਮੈਂਟ ਕਿਸ ਤਰ੍ਹਾਂ ਆਈ ਹੈ ਸਰ?
ਸਰ, ਹੋਰ ਵੀ ਪਰਚੇ ਦਰਜ ਇੱਥੇ ਸਰ?
ਡਰੋਨ ਰਾਹੀਂ ਪਹੁੰਚੀ ਹੈ ਜਾਂ ਕਿਸ ਤਰ੍ਹਾਂ ਆਈ, ਕੁਛ ਆਇਆ ਸਾਹਮਣੇ?
ਇਹ ਜਿਹੜੀ ਕਨਸਾਈਨਮੈਂਟ ਹੈ, ਡਰੋਨ ਰਾਹੀਂ ਆਈ ਹੈ। ਸਾਰੀ ਦੀ ਸਾਰੀ ਕਨਸਾਈਨਮੈਂਟ ਡਰੋਨ ਰਾਹੀਂ ਇਹਨੇ ਰਿਸੀਵ ਕੀਤੀ ਹੈ ਤੇ ਇਸ ਤੇ ਜਿਹੜਾ ਕਿ ਪਹਿਲਾਂ ਇੱਕ ਸ਼ਰਾਬ ਦੀ ਤਸਕਰੀ ਦਾ ਪਰਚਾ ਦਰਜ ਹੈ ਥਾਣੇ ਸਦਰ ਪੱਟੀ 19/2/2024 ਦਾ, ਮੁਕੱਦਮਾ ਨੰਬਰ 10।
ਕੋਈ ਪੋਲੀਟੀਕਲ ਵੀ ਸਰ ਇਹਦੇ ਕੋਈ ਰਿਲੇਸ਼ਨ ਹੈਗੇ ਕਿਸੇ ਨਾਲ ਜਾਂ ਪਾਰਟੀ ਨਾਲ?
ਨਹੀਂ ਜੀ, ਹਜੇ ਤੱਕ ਤਾਂ ਇਦਾਂ ਦੀ ਕੋਈ ਗੱਲ ਨਹੀਂ ਹੈ।
ਸਰ, ਇਹ ਮਾਲ ਕਿੱਥੇ ਗਾੜੀ ਕੋਈ?
ਪੰਜਾਬ 'ਚ ਸਪਲਾਈ ਚੇਨ ਜਾਂਦਾ।
ਗਾੜੀ ਇਹ ਜਿਹੜਾ ਸਮਾਨ ਹੈ, ਤਰਨਤਾਰਨ ਦੇ ਵੱਖ-ਵੱਖ ਇਲਾਕਿਆਂ 'ਚ, ਅੰਮ੍ਰਿਤਸਰ, ਅੰਮ੍ਰਿਤਸਰ ਦਿਹਾਤੀ, ਉੱਥੇ ਸਪਲਾਈ ਕਰਨ ਦਾ ਕੰਮ ਕਰਦਾ ਸੀਗਾ। ਇਹ ਜਿਹੜੇ ਫੋਰਵਰਡ ਤੇ ਬੈਕਵਰਡ ਲਿੰਕੇਜ ਹੈ, ਉਹ ਆਪਾਂ ਡਿਟੇਲ ਦੇ ਵਿੱਚ ਖੰਗਾਲਾਂਗੇ ਤੇ ਜਿਹੜੇ ਵੀ ਲਿੰਕ ਸਾਹਮਣੇ ਆਣਗੇ, ਉਹਨਾਂ ਤੇ ਵੀ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ।